ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਸੌ ਦਿਨ ਦਾ ਸਮਾਂ ਹੋ ਗਿਆ ਆਫਿਸ ਦੇ ਵਿੱਚ ਆਇਆਂ ਨੂੰ, ਤੇ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਸੌ ਤੋਂ ਵੱਧ ਲੋਕ ਜਿਹੜੇ ਕ੍ਰਿਮੀਨਲ ਫੜੇ ਆ, ਕੋਈ ਸੈਕਸ਼ੂਅਲ ਹਰਾਸਮੈਂਟ ਦੇ ਵਿੱਚ ਜਾਂ ਕਿਸੇ ਨੇ ਵੱਖ-ਵੱਖ ਕ੍ਰਾਈਮ ਕੀਤਾ ਹੈਗਾ, ਉਹਨਾਂ ਦੀਆਂ ਸੌ ਦੀਆਂ ਫੋਟੋਆਂ ਜਿਹੜੀਆਂ ਆ ਵਾਈਟ ਹਾਊਸ ਦੇ ਲਾਨ ਦੇ ਵਿੱਚ ਲਾਈਆਂ ਆ। ਸਟ੍ਰੈਟਜੀਕਲੀ ਉੱਥੇ ਲਾਈਆਂ ਜਿੱਥੇ ਟੀਵੀ ਕਰੂ ਹੁੰਦਾ ਆ ਤੇ ਉਹ ਪੂਰੇ ਵਾਈਟ ਹਾਊਸ ਨੂੰ ਦਿਖਾਲਦਾ ਆ, ਤਾਂ ਕਿ ਪੂਰੀ ਦੁਨੀਆ ਨੂੰ ਦਿਖਾਲਿਆ ਜਾ ਸਕੇ ਵੀ ਆਹ ਦੇਖੋ ਜੀ, ਆਹ ਜਿਹੜੇ ਇਲੀਗਲ ਏਲੀਅਨਸ ਹੈਗੇ ਆ, ਇਹ ਕ੍ਰਿਮੀਨਲ ਹੈਗੇ ਆ, ਇਹਨਾਂ ਨੂੰ ਅਸੀਂ ਰੇਪ ਦੇ ਵਿੱਚ, ਮਰਡਰ 'ਚ, sexual assault of a child, lewd act in front of child, distribution of fentanyl ਤੇ ਇਲੀਗਲ ਗਨਸ ਹੋਣ ਕਰਕੇ ਅਰੈਸਟ ਕੀਤਾ ਹੈਗਾ। ਸੋ ਇਹ ਸਾਰਾ ਕੁਝ ਦਿਖਾਇਆ ਜਾ ਰਿਹਾ। ਦੂਸਰੇ ਪਾਸੇ ਅੱਜ ਵਾਈਟ ਹਾਊਸ ਵੱਲੋਂ ਇਹ ਵੀ ਖਬਰ ਆ ਰਹੀ ਆ ਵੀ ਦੋ ਐਗਜ਼ੀਕਿਊਟਿਵ ਆਰਡਰਸ ਜੋ ਆ ਉਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਸਾਈਨ ਕਰਨ ਜਾ ਰਹੇ ਹੈਗੇ ਆ। ਇੱਕ ਤਾਂ ਜਿਹੜਾ ਐਗਜ਼ੀਕਿਊਟਿਵ ਆਰਡਰ ਹੈਗਾ ਆ, ਇਹ ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਆ, ਉਹਦੇ ਮੁਤਾਬਕ ਕਹਿੰਦੇ ਭਈ ਜਿਹੜੀ ਅਮਰੀਕਨ ਲਾ ਐਨਫੋਰਸਮੈਂਟ ਆ ਉਹਨਾਂ ਨੂੰ ਬਹੁਤ ਜ਼ਿਆਦਾ ਪਾਵਰਾਂ ਦਿੱਤੀਆਂ ਜਾਊਗੀਆਂ ਤਾਂ ਕਿ ਉਹ ਕ੍ਰਿਮੀਨਲਸ ਨੂੰ ਅਰੈਸਟ ਕਰ ਸਕਣ। ਕਹਿੰਦੇ ਵੀ unleash America's laws law enforcement to pursue criminals. ਤੇ ਦੂਸਰਾ ਜਿਹੜਾ ਆ ਉਹ ਕਹਿੰਦੇ ਵੀ ਆਇਡੈਂਟੀਫਾਈ ਤੇ ਏਮ ਕਰਨਾ ਆ ਸੈਂਕਚੁਰੀ ਸਿਟੀਜ਼ ਨੂੰ। ਜਿਹੜੇ ਸੈਂਕਚੁਰੀ ਸਿਟੀਜ਼ ਉਹ ਆ ਜਿਹੜੀਆਂ ਕੋਆਪਰੇਟ ਨਹੀਂ ਕਰਦੀਆਂ ਹੈਗੀਆਂ ਆਈਸ ਦੇ ਨਾਲ ਜਾਂ ਹੋਰ ਜਿਹੜੀਆਂ ਗਵਰਨਮੈਂਟ ਏਜੰਸੀਜ਼ ਹੈਗੀਆਂ। California ਤਾਂ ਸਟੇਟ ਵੀ ਸੈਂਕਚੁਰੀ ਸਟੇਟ ਆ, California ਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਹਿਰ ਆ ਉਹ ਸੈਂਕਚੁਰੀ ਸਿਟੀਜ਼ ਹੈਗੇ ਆ। ਸੋ ਇਹ ਜਿਹੜੇ ਦੋ ਜਿਹੜੇ ਐਗਜ਼ੀਕਿਊਟਿਵ ਆਰਡਰਸ ਆ ਉਹ ਜਾਰੀ ਕਰਨ ਜਾ ਰਹੇ ਆ। ਇਸ ਤੋਂ ਬਿਨਾਂ ਇੱਕ ਹੋਰ ਖਬਰ ਆ ਰਹੀ ਵੀ ਦੋ ਯੂ ਐਸ ਸਿਟੀਜ਼ਨ ਜਿਹੜੇ ਜਿਹੜੇ ਬੱਚੇ ਸੀ, ਇੱਕ ਚੌਂ ਸਾਲਾਂ ਦਾ, ਇੱਕ ਸੱਤ ਸਾਲਾਂ ਦਾ, ਉਹਨਾਂ ਨੂੰ ਹੰਡਰਾਸ ਨੂੰ ਵਾਪਸ ਭੇਜ ਦਿੱਤਾ ਗਿਆ ਕਿਉਂਕਿ ਜਿਹੜੀ ਉਹਨਾਂ ਦੀ ਮਦਰ ਸੀ ਉਹ ਇਲੀਗਲ ਸੀਗੀ ਇੱਥੇ। ਫਲੋਰੀਡਾ ਦੇ ਵਿੱਚ ਚਾਰ ਦਿਨਾਂ ਦੇ ਵਿੱਚ ਅੱਠ ਸੌ ਤੋਂ ਵੱਧ ਇਲੀਗਲ ਇਮੀਗ੍ਰੈਂਟਸ ਨੂੰ ਅਰੈਸਟ ਕੀਤਾ ਗਿਆ ਹੈ। ਕਹਿੰਦੇ ਵੀ massive multi agency immigration enforcement crackdown ਹੋਇਆ ਹੈਗਾ। ਚਾਰ ਦਿਨਾਂ ਦੇ ਵਿੱਚ ਜੋ ਅੱਠ ਸੌ ਦੇ ਕਰੀਬ ਲੋਕ ਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਆਈਸ ਵੱਲੋਂ।
ਜੀ ਬਿਲਕੁਲ। ਸੋ ਤਿੰਨ ਮਹੀਨੇ ਤੋਂ ਉੱਤੇ ਦਾ ਵਕਤ ਹੋ ਗਿਆ ਰਾਸ਼ਟਰਪਤੀ ਟਰੰਪ ਹੁਣਾਂ ਨੂੰ ਜਿਹੜਾ ਸਹੁੰ ਚੁੱਕਿਆਂ ਨੂੰ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਜਿਹੜੇ ਕੰਮਾਂ ਦੇ ਵਿੱਚੋਂ ਇੱਕ ਤਾਂ ਜਿਹੜੀਆਂ ਫੈਡਰਲ ਸਰਕਾਰ ਆ ਉਸ ਦੀ ਨਫਰੀ ਜਿਹੜੀ ਉਸ ਨੂੰ ਘਟਾਉਣਾ, ਬਹੁਤ ਸਾਰੇ ਜਿਹੜੇ ਮਹਿਕਮੇ ਆ ਉਹ ਬੰਦ ਕਰਨਾ, ਕਈਆਂ ਦੇ ਵਿੱਚ ਜਿਹੜੇ ਸਿਵਲ ਰਾਈਟਸ ਵਾਲੇ ਮਹਿਕਮੇ ਸੀ ਇਨਸਾਈਡ ਜਾਂ ਵਾਚ ਡੌਗ ਸੀ, ਇੰਸਪੈਕਟਰ ਜਨਰਲ ਸੀ, ਉਹਨਾਂ ਨੂੰ ਲਾਂਭੇ ਕਰਨਾ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ Immigration ਦੇ ਉੱਤੇ ਉਹਨਾਂ ਨੇ ਪੂਰੀ ਤਰ੍ਹਾਂ ਜਿਹੜਾ ਸ਼ਿਕੰਜਾ ਆਪਣੇ ਵੱਲੋਂ ਕੱਸਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਆ। ਰਾਸ਼ਟਰਪਤੀ ਟਰੰਪ ਨੇ ਆਪਣੇ ਹੁਣ ਤੱਕ ਦੇ ਸੌ ਦਿਨਾਂ ਦੇ ਕਾਰਜਕਾਲ ਦੇ ਵਿੱਚ ਇੱਕ ਸੌ ਤੇ I think ਚਾਲੀ ਕੁ ਅ, ਜਿਹੜੇ ਐਗਜ਼ੈਕਟਿਵ ਆਰਡਰ ਜਾਰੀ ਕੀਤੇ ਆ। ਇੰਨੇ ਐਗਜ਼ੈਕਟਿਵ ਆਰਡਰ ਬਾਈਡਨ ਹੋਣਾ ਨੇ ਪੂਰੇ ਚਾਰ ਸਾਲਾਂ 'ਚ ਕੀਤੇ ਸੀ, ਜਿਹੜੇ ਇਹਨਾਂ ਨੇ ਸੌ ਦਿਨਾਂ ਦੇ ਵਿੱਚ ਅ, ਜਿਹੜੇ ਉਸ ਨੂੰ ਪਾਰ ਕਰ ਚੁੱਕੇ ਹੈਗੇ ਆ। ਸੋ ਅ, ਵੱਡੇ ਪੱਧਰ ਦੇ ਉੱਤੇ ਅ, ਜਿਹੜੀ ਛਾਪੇਮਾਰੀਆਂ ਜਾਂ ਇਮੀਗ੍ਰੇਸ਼ਨ ਦੇ ਉੱਤੇ ਕ੍ਰੈਕਡਾਊਨ, ਇਹ ਸਾਰਾ ਕੁਝ ਜਿਹੜਾ ਉਹ ਅਜੇ ਵੀ ਚੱਲ ਰਿਹਾ ਹੈਗਾ ਆ। ਯੂਐਸ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ, ਜਿਸ ਨੂੰ ਆਈਸ ਜਿਹੜਾ ਉਹ ਆਖਿਆ ਜਾਂਦਾ ਆ, ਉਹ ਕਹਿੰਦੇ ਵੀ ਲਗਾਤਾਰ, ਜਿੱਦਾਂ ਤੁਸੀਂ ਦੱਸਿਆ ਵੀ ਸੈਂਚੁਰੀ ਸਿਟੀਜ਼ ਨੂੰ ਲੈ ਕੇ ਉਹਨਾਂ ਦਾ ਨਵੇਂ ਐਗਜ਼ੈਕਟਿਵ ਆਰਡਰ ਆ ਸਕਦਾ ਆ। ਉਹਨਾਂ ਨੇ ਆਲਰੇਡੀ ਜਿਹੜੀ ਅ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਵੱਡੇ ਪੱਧਰ ਦੇ ਉੱਤੇ ਟਾਰਗੇਟ ਕੀਤਾ ਗਿਆ, ਚਾਹੇ ਉਹ ਐਲਏ ਸੀ, ਸ਼ਿਕਾਗੋ ਸੀ, ਅਟਲਾਂਟਾ ਅ, ਜਿਹੜਾ ਉਹ ਸੀਗਾ। ਸੋ ਸਦਰਨ California 'ਚ ਜਿੱਥੇ ਪ੍ਰੋਟੈਸਟ ਵੀ ਜਿਹੜੇ ਹੋਏ ਸੀ, ਡਾਊਨਟਾਊਨ ਐਲਏ ਦੇ ਵਿੱਚ, ਅ, ਸੈਂਟਾ ਐਨਾ 'ਚ, ਸੈਨ ਡਿਏਗੋ ਦੇ ਵਿੱਚ, ਅ, ਲੋਕਾਂ ਨੇ, California ਦੇ ਵਿੱਚ ਲੋਕਾਂ ਨੇ ਇਮੀਗ੍ਰੈਂਟਸ ਦੇ ਅ, ਨ- ਜਿਹੜੇ ਹੱਕ ਦੇ ਵਿੱਚ ਜਿਹੜਾ ਹਾਂ ਦਾ ਨਾਰਾ ਵੀ ਜਿਹੜਾ ਉਹ ਅ, ਮਾਰਿਆ ਸੀਗਾ। ਪਰ ਉਹ ਸਾਰੀ ਚੀਜ਼ ਦੇ ਬਾਵਜੂਦ ਲਗਾਤਾਰ ਜਿਹੜੀਆਂ ਛਾਪੇਮਾਰੀਆਂ ਆ, ਉਹ ਅਜੇ ਵੀ ਚੱਲ ਰਹੀਆਂ ਆ। ਸੋ ਜਿੱਦਾਂ ਵੀਕਐਂਡ ਦੇ ਉੱਤੇ ਹਰਜੋਤ ਸਿੰਘ ਜੀ ਅ, ਤੁਸੀਂ ਦੱਸ ਰਹੇ ਆ ਵੀ ਅ, ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਛਾਪੇਮਾਰੀਆਂ ਕੀਤੀਆਂ ਆ। ਹੁਣ ਅ, ਕੀ ਹੋ ਰਿਹਾ? ਸੀਐਨਐਨ ਅੱਜ ਰਿਪੋਰਟ ਕਰ ਰਹੀ ਹੈ, ਕਹਿੰਦੇ ਵੀ ਲੋਕਲ ਏਜੰਸੀਜ਼ ਆਈਸ ਦੇ ਨਾਲ ਪਾਰਟਨਰ ਕਰ ਰਹੀਆਂ ਆ ਅਰੈਸਟ ਕਰਨ ਦੇ ਲਈ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ, ਇਮੀਗ੍ਰੈਂਟਸ ਨੂੰ ਜਿਹੜਾ ਉਹ ਅਰੈਸਟ ਕੀਤਾ ਜਾ ਸਕੇ।